ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਅਲੈਕਮ। ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਬੱਟ। Jag Punjabi News ਦੇਖਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਖੜ੍ਹੇ ਹਾਂ ਪਿੰਡ ਦੋਰਾਹਾ ਵਿਖੇ, ਵਿਸ਼ਾਲ ਨਗਰ, ਤੇ ਤੁਸੀਂ ਸੁਣਿਆ ਹੋਣਾ Roshan Fateh Bouncer Club Security Doraha, ਤੇ ਬੜਾ ਹੀ ਮਸ਼ਹੂਰ ਕਲੱਬ ਆ। ਤੇ ਅੱਜ ਅਸੀਂ ਜਿਹੜੇ ਉਹਨਾਂ ਦੇ ਇੰਚਾਰਜ ਆ, ਸਾਡੇ ਨਾਲ ਵੀਰ ਨੇ ਰੋਸ਼ਨ ਵੀਰ ਜੀ, ਤੇ ਅੱਜ ਰੋਸ਼ਨ ਵੀਰ ਜੀ ਦਾ ਜਿਹੜਾ ਸਾਰਾ ਬਾਇਓਗ੍ਰਾਫੀ ਜਿਹੜੀ ਆ, ਤੁਹਾਨੂੰ ਅਸੀਂ ਰੋਸ਼ਨ ਵੀਰ ਦੇ ਕੋਲੋਂ ਹੀ ਪੁਛਵਾਵਾਂਗੇ, ਸਾਰੀ ਗੱਲਬਾਤ ਦਿਖਾਵਾਂਗੇ ਤੁਹਾਨੂੰ। ਸਾਡੇ ਨਾਲ ਨੇ ਵੀਰ ਰੋਸ਼ਨ ਜੀ। ਰੋਸ਼ਨ ਜੀ, ਸਭ ਤੋਂ ਪਹਿਲਾਂ ਸਵਾਗਤ ਕਰਦੇ ਤੁਹਾਡਾ Jag Punjabi News.
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਅੱਛਾ ਰੋਸ਼ਨ ਜੀ, ਪਹਿਲਾਂ ਤਾਂ ਮੈਨੂੰ ਸਿਕਿਉਰਿਟੀ ਦਾ ਹੋ ਸਕਦਾ ਅੱਖਰ ਉੱਪਰ ਥੱਲੇ ਹੋ ਗਿਆ ਹੋਵੇ, ਪਹਿਲਾਂ ਤੁਸੀਂ ਸਿਕਿਉਰਿਟੀ ਦਾ ਨਾਮ ਦੱਸ।
ਕੋਈ ਨਾ ਭਾਜੀ, ਕੋਈ ਨਾ। ਸਰ, ਮੇਰੀ ਸਿਕਿਉਰਿਟੀ ਦਾ ਨਾਮ ਹੈਗਾ ਆਪਣਾ Roshan Bouncer, Fateh Bouncer Club Security Doraha, ward number 1, ਆਪਣਾ ਵਿਸ਼ਾਲ ਨਗਰ ਪੈਂਦਾ ਵਾ ਦੋਰਾਹਾ।
ਜੀ।
ਤੇ ਇਹੀ ਅੱਖਰ ਆ ਤੇ ਤੁਸੀਂ ਬਹੁਤ ਸੋਹਣਾ ਬੋਲਿਆ ਵਾ, ਬਹੁਤ ਵਧੀਆ, ਧੰਨਵਾਦ ਤੁਹਾਡੇ।
ਆਓ ਆਪਾਂ ਇੱਦਾਂ ਹੀ ਰੋਸ਼ਨ ਵੀਰ ਜੀ ਚੱਲਦੇ ਆ ਪਹਿਲਾਂ ਨਾ।
ਹਾਂ, ਹਾਂ, ਹਾਂ।
ਦਰਸ਼ਕਾਂ ਨੂੰ ਅੱਜ ਸਟੇਜਾਂ ਤੇ ਹੋਰ ਗੱਲ ਹੁੰਦੀ ਆ, ਹਨਾ?
ਹਾਂਜੀ,
ਜਿਹੜੀ ਅਸਲ 'ਚ ਜ਼ਿੰਦਗੀ ਆ, ਉਹ ਜਿਹੜੀ ਹੋਰ ਚੀਜ਼ ਹੁੰਦੀ ਆ, ਹਨਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ ਜੀ, ਸਹੀ ਭਾਜੀ।
ਤੇ ਇਹ ਜਿਹੜੀ ਮਿਹਨਤ ਆ ਐਡੀ, ਉਹ ਮਿਹਨਤ ਦੇ ਜਿਹੜੇ ਪਿੱਛੇ ਆ ਮਜਬੂਰੀਆਂ ਕਿੰਨੀਆਂ ਜੀ, ਹਨਾ, ਕੀ ਕੀ ਹਾਲਾਤ ਆ, ਉਹ ਸਾਰੇ ਅੱਜ ਆਪਾਂ ਦਰਸ਼ਕਾਂ ਨੂੰ ਇੱਦਾਂ ਹੀ ਲਾਈਵ ਹੀ ਦਿਖਾਵਾਂਗੇ।
ਠੀਕ ਆ ਭਾਜੀ, ਠੀਕ ਆ।
ਤੇ ਪਹਿਲਾਂ ਤਾਂ ਦੱਸ ਦਿਓ ਜੀ, ਇਹ ਤੁਹਾਡਾ ਘਰ ਹੈ ਜੀ?
ਹਾਂਜੀ, ਹਾਂਜੀ, ਇਹ ਆਪਣਾ ਛੋਟਾ ਜਿਹਾ ਗਰੀਬ ਖਾਨਾ ਆ।
ਜੀ, ਆਓ ਜੀ, ਆਪਾਂ ਅੰਦਰ ਹੀ ਚੱਲਦੇ ਆ। ਆਜੋ ਰਿੰਕੂ ਜੀ। ਇਹ ਰੋਸ਼ਨ ਵੀਰ ਦਾ ਜਿਹੜਾ ਘਰ ਆ। ਅੱਛਾ ਰੋਸ਼ਨ ਵੀਰ ਜੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਜੀ ਮੈਂ ਆ ਜੀ, ਤੇ ਮੰਮੀ ਆ ਮੇਰੀ, ਵਾਈਫ ਆ, ਤੇ ਦੋ ਬੱਚੇ ਆ, ਤੇ ਮੇਰਾ ਛੋਟਾ ਭਰਾ ਆ, ਉਹਦਾ ਪਰਿਵਾਰ ਆ ਜੀ। ਇੱਕ ਮੁੰਡਾ ਹੈ ਜੀ ਉਹਨਾਂ ਕੋਲ।
ਜੀ।
ਤੇ ਦੋ ਗੁੜੀਆਂ ਨੇ, ਤੇ ਮੇਰੀ ਮਾਤਾ ਤੇ ਸਿਸਟਰ ਮੇਰੀ, ਮੈਰਿਜ ਹੋ ਗਈ ਸੀ ਉਹਨਾਂ ਦੀ।
ਜੀ।
ਤੇ 2014-15 'ਚ। ਤੇ ਡੈਡੀ ਜੀ ਦੀ ਡੈਥ ਹੋ ਗਈ ਸੀ ਆਪਣੇ, ਹੋ ਗਏ 1.5 ਕੁ ਸਾਲ ਹੋ ਗਏ, 2022-23 ਦੇ ਵਿੱਚ ਹੋ ਗਈ ਸੀਗੀ ਡੈਡੀ ਜੀ ਦੀ ਡੈਥ।
ਜੀ।
ਤੇ ਉਹ ਤੋਂ ਬਾਅਦ ਹੀ ਥੋੜ੍ਹਾ ਜਿਹਾ ਸਰਕਲ ਡਾਊਨ ਹੋ ਗਿਆ ਸੀਗਾ।
ਜੀ, ਰੋਸ਼ਨ ਜੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਦੇ ਨਾਲ ਇਹ ਗੱਲ ਸਾਂਝੀ ਕਰੋ ਵੀ ਇਹ ਜਿਹੜਾ ਬਾਊਂਸਰ ਦਾ ਕੰਮ ਆ, ਇਹ ਕਿੱਦਾਂ ਸ਼ੌਂਕ ਪਿਆ ਤੇ ਕਿੱਦਾਂ ਇਸ ਕੰਮ ਦੇ ਵਿੱਚ ਆਏ ਤੁਸੀਂ?
ਮੈਂ ਮੇਰੀ ਸਿਸਟਰ ਦਾ ਵਿਆਹ ਰੱਖਿਆ ਹੋਇਆ ਸੀਗਾ ਤੇ ਮੈਂ ਕਾਰਡ ਵੰਡਣ ਗਿਆ ਸੀਗਾ, ਮਤਲਬ ਇਨਵੀਟੇਸ਼ਨ ਕਾਰਡ।
ਜੀ।
ਤੇ ਉੱਥੇ ਮੈਨੂੰ ਇੱਕ ਮੁੰਡਾ ਮਿਲਿਆ ਸੀਗਾ ਤੇ ਉਹਨੇ ਆਪਣਾ ਸਰੀਰ ਦਿਖਾਇਆ, ਡਾਂਸ ਕਰ ਰਿਹਾ ਸੀਗਾ। ਤੇ ਮੈਂ ਉਸ ਨੂੰ ਪੁੱਛਿਆ ਵੀ ਵੀਰੇ, ਤੁਸੀਂ ਕੀ ਕੰਮ ਕਰਦੇ ਹੋ? ਕਹਿੰਦਾ ਅਸੀਂ ਬਾਊਂਸਰ, ਸਾਡੀ Security ਆ। ਉਹ ਟਾਈਮ ਤਾਂ ਮੈਨੂੰ ਪਤਾ ਹੀ ਨਹੀਂ ਹੁੰਦਾ ਸੀਗਾ ਵੀ ਬਾਊਂਸਰ ਕੀ ਚੀਜ਼ ਹੁੰਦੀ ਆ। ਤੇ ਮੈਂ ਉਹਨੂੰ ਪੁੱਛਿਆ, ਉਹਨੇ ਮੈਨੂੰ ਆਪਣਾ ਕਾਰਡ ਦਿਖਾਇਆ ਤੇ ਮੇਰੇ ਸ਼ੌਂਕ ਜਾਗਿਆ। ਹੇਅਰ ਡਰੈਸਰ ਦਾ ਕੰਮ ਕਰਦਾ ਸੀਗਾ ਮੈਂ, ਵੀ ਮੈਨੂੰ ਨਾ ਵੀ ਥੋੜ੍ਹਾ ਸ਼ੌਂਕ ਆ। ਤੇ ਉਹ ਕਹਿੰਦੇ ਵੀ ਤੂੰ ਦੱਸ ਕੀ ਕਰਨਾ ਕੀ ਚਾਹੁੰਦਾ? ਮੈਂ ਉਹਨੂੰ ਕਿਹਾ, ਮੈਂ ਵੀਰੇ ਮੈਂ ਨਾ ਹੈਗਾ ਘਰੋਂ ਗਰੀਬ ਤੇ ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਆ। ਤੇ ਉਹਨੇ ਮੈਨੂੰ ਆਪਣਾ ਨੰਬਰ ਦਿੱਤਾ ਤੇ ਉਹਨੇ ਨੰਬਰ ਦਿੱਤਾ ਤੇ ਉਹ ਟਾਈਮ ਮੇਰੇ ਕੋਲ ਛੋਟਾ ਜਿਹਾ ਫੋਨ ਹੁੰਦਾ ਸੀਗਾ ਤੇ ਉਹਦੇ ਵਿੱਚ ਕਦੇ ਪੈਸੇ ਹੁੰਦੇ ਸੀ ਭਾਜੀ, ਕਦੇ ਨਹੀਂ ਹੁੰਦੇ ਸੀਗੇ, ਤੇ ਮੈਂ ਉਹਨੂੰ ਮਿਸ ਕਾਲ ਹੀ ਮਾਰਦਾ ਸੀਗਾ। ਤੇ ਉਹ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਤੇ ਉਹਨੇ ਮੈਨੂੰ 27 ਤਰੀਕ ਲਿਖਾਤੀ, ਇੱਕ 27 ਤਰੀਕ ਤੇ ਇੱਕ 28 ਤਰੀਕ ਲਿਖਾਤੀ ਉਹਨੇ ਮੈਨੂੰ ਫਰਵਰੀ ਦੀ। ਕਹਿੰਦਾ ਇੱਥੇ ਪਹੁੰਚ ਜੀ, ਆਪਣੇ ਇੱਥੇ ਮਲੋਹ, ਆਪਣਾ ਕੀ ਕਹਿੰਦੇ ਨੇ ਇੱਥੇ ਖੰਨੇ
ਜੀ।
ਖੰਨੇ ਬੱਸ ਸਟੈਂਡ ਕੋਲ ਪਹੁੰਚ ਜੀ। ਮੈਂ ਉੱਥੇ ਚਲਾ ਗਿਆ ਤੇ ਉਹਨੇ ਮੈਨੂੰ ਬਿਠਾਇਆ ਤੇ ਉਹ ਗਰਾਊਂਡ ਦੇ ਵਿੱਚ ਵੜਿਆ ਜੀ, ਉਹਨੇ ਮੱਥਾ ਟੇਕਿਆ ਤੇ ਮੈਨੂੰ ਉਹਨੇ ਸਿਖਾਇਆ ਵੀ ਕਿੱਦਾਂ ਬੰਦੇ ਨਾਲ ਗੱਲ ਕਰਨੀ ਆ, ਵੀ ਕਿੱਦਾਂ ਬੰਦੇ ਨੂੰ ਗਾਈਡ ਕਰਨਾ ਵਾ, ਵੀ ਕਿਸ ਤਰ੍ਹਾਂ ਬੋਲਣਾ ਵਾ, ਵੀ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ, ਕਿਸੇ ਨਾਲ ਲੜਨਾ ਨਹੀਂ ਹੈਗਾ। ਤੇ ਫਿਰ ਉਹਦੇ ਨਾਲ ਜੀ ਮੈਂ 1.5 ਸਾਲ ਕੰਮ ਕੀਤਾ ਵਾ। ਤੇ 1.5 ਸਾਲ ਦੇ ਵਿੱਚ ਵਿੱਚ ਫਿਰ ਮੈਂ ਜਿਵੇਂ ਉਹ ਕੰਮ ਫੜਦੇ ਸੀ ਨਾ ਸਰ, ਤੇ ਫਿਰ ਮੇਰੀ ਸਿਸਟਰ ਨੇ ਮੈਨੂੰ ਇੱਕ ਫੋਨ ਦਿੱਤਾ ਟੱਚ, ਉਹ ਮੋਟਰੋਲਾ ਦਾ, ਤੇ ਉਹਦੇ ਵਿੱਚ ਪੋਸਟਰ ਮੈਂ ਡਾਊਨਲੋਡ ਕਰਦਾ ਸੀਗਾ ਜੀ। ਤੇ ਮੈਂ ਫਿਰ ਨੰਬਰ ਲਾ ਲਾ ਕੇ ਕਾਲ ਕਰੀ ਗਿਆ।
ਇਹ ਤੁਸੀਂ ਕੰਮ ਸਟਾਰਟ ਕਰ ਲਿਆ ਉਸ ਵੀਰ ਨਾਲ, ਹੈ ਨਾ ਜੀ?
ਹਾਂਜੀ।
ਤੇ ਲਗਭਗ ਕਿੰਨਾ ਸਮਾਂ ਹੋ ਗਿਆ ਜਿਹੜਾ ਇਸ ਬਾਊਂਸਰ ਦਾ ਕੰਮ ਕਰਦਿਆਂ ਨੂੰ ਜੀ?
ਭਾਜੀ ਮੈਨੂੰ 2017 ਦਾ ਲਾ ਲਓ, 16 ਦਾ ਲਾ ਲਓ ਜੀ, ਤੇ ਅੱਜ ਦੇਖ ਲਓ 2024 ਚੱਲਦਾ ਵੀ 8 ਸਾਲ ਹੋ ਗਏ, ਹੁਣ 9ਵਾਂ ਸਾਲ ਚੱਲਦਾ ਪਿਆ।
8 ਸਾਲ ਹੋ ਗਏ ਜੀ। ਬੜਾ ਨਾਮ ਸੀਗਾ ਜੀ ਇਹ।
ਹਾਂਜੀ ਹਾਂਜੀ ਭਾਜੀ।
ਤੁਹਾਡੀ ਜਿਹੜੀ Security ਆ ਦੋਰਾਹਾ ਨਾ, ਬਾਊਂਸਰ Security, Babbu Maan ਜੀ ਦੇ ਨਾਲ ਵੀ ਜਾਂਦੇ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਅੱਜ ਜਿਹੜੇ ਹਾਲਾਤ ਆ, ਉਹ ਪ੍ਰੋਗਰਾਮ ਤੁਸੀਂ ਕਹਿੰਦੇ ਕੋਈ ਮਿਲਦਾ, ਤੁਸੀਂ ਸਾਨੂੰ ਜਿਹੜਾ ਫੋਨ ਕੀਤਾ ਸੀ ਵੀ ਦੱਸਿਆ ਸੀ ਫੋਨ ਤੇ ਨਾ ਵੀ ਕੋਈ ਪ੍ਰੋਗਰਾਮ ਮਿਲਦਾ ਕੋਈ ਨਹੀਂ, ਤੇ ਅੱਜ ਕੀ ਗੱਲ ਹੋ ਗਈ ਇਸ ਗੱਲ ਨਾਲ ਯਾਰ?
ਹਾਂਜੀ ਹਾਂਜੀ ਹਾਂਜੀ। ਭਾਜੀ ਕੋਈ ਟਾਈਮ ਸੀਗਾ ਪ੍ਰਵੇਸ਼ ਭਾਜੀ, ਲੋਕ ਆਉਂਦੇ ਸੀਗੇ, ਅਸੀਂ Roshan Bouncer ਦੇ ਘਰੇ ਜਾਣਾ ਵਾ।
ਹੂੰ
ਤੇ ਜਦੋਂ ਆਉਂਦੇ ਸੀ ਤੇ ਮੇਰੀ ਮਾਤਾ ਹੁਣੀ ਵੀ ਖੁਸ਼ ਹੁੰਦੇ ਸੀਗੇ, ਮੇਰੇ ਪੁੱਤ ਨੂੰ ਮੁੰਡੇ ਮਿਲਣ ਆਏ ਆ। ਤੇ ਲੋਕ ਪੁੱਛਦੇ ਸੀਗੇ, ਵੀਰੇ ਅਸੀਂ ਬਾਊਂਸਰ ਦਾ ਕੰਮ ਕਰਨਾ ਸੀ, ਤੇਰੇ ਨਾਲ ਹੀ ਕਰਨਾ ਵਾ। ਕੋਈ ਟਾਈਮ ਸੀਗਾ ਭਾਜੀ। ਅੱਜ ਦੇਖ ਲਓ, ਇੱਕ ਟਾਈਮ ਰੋਟੀ ਜੁੜਦੀ ਆ ਭਾਜੀ, ਦੋ ਟਾਈਮ ਅਸੀਂ ਪਾਣੀ ਪੀ ਕੇ ਸਾਰਦੇ ਹਾਂ। ਇੱਕ ਟਾਈਮ ਰੋਟੀ ਜੁੜਦੀ ਆ, ਦੋ ਟਾਈਮ ਅਸੀਂ ਪਾਣੀ ਪੀ ਕੇ ਸਾਰਦੇ ਹਾਂ। ਇਹ ਵੀ ਘਰ ਦੇ ਹਾਲਾਤ ਹੀ ਨੇ ਜੀ। ਮਹੀਨੇ ਦੇ ਵਿੱਚ ਕਦੇ ਇੱਕ ਪ੍ਰੋਗਰਾਮ ਹੁੰਦਾ ਜੀ, ਕਦੇ ਦੋ ਪ੍ਰੋਗਰਾਮ ਹੁੰਦਾ, ਉਹ ਵੀ ਕਦੇ ਕੋਈ ਟਾਈਮ ਸੀਗਾ ਮੈਂ ਵੀ ਮੈਨੂੰ ਫੋਨ ਤੋਂ ਵਿਹਲ ਹੀ ਨਹੀਂ ਮਿਲਦੀ ਸੀਗੀ। ਕਿਤੇ ਕਿਤੇ ਬੰਦੇ ਘੱਟ ਜਾਂਦੇ ਸੀ ਭਾਜੀ, ਤੇ ਕਿਤੇ ਕਿਤੇ ਫਿਰ ਕੁੜੀਆਂ ਘੱਟ ਜਾਂਦੀਆਂ ਸੀਗੀਆਂ ਭਾਜੀ। ਤੇ ਫਿਰ ਕੰਮ ਭਾਜੀ ਤੁਹਾਨੂੰ ਪਤਾ ਹੀ ਆ ਭਾਜੀ, ਤੁਸੀਂ ਆਪ ਸਮਝਦਾਰ ਹੋ। ਤੇ ਬਹੁਤ ਵਧੀਆ ਕੰਮ ਚੱਲਦਾ ਸੀਗਾ ਤੇ ਵਿੱਚ ਵਿੱਚ ਕਈ ਬੰਦੇ ਨੇ ਰੁਕਾਵਟਾਂ ਪਾਈਆਂ ਵੀ ਉੱਪਰ ਜਾ ਰਿਹਾ ਇਹ, ਵੀ ਅਸੀਂ ਥੱਲੇ ਜਾ ਰਹੇ ਹਾਂ। ਤੇ ਕਈ ਸਿਕਿਉਰਟੀਆਂ ਨੇ ਭਾਜੀ, ਤੇ ਇੱਕ ਸਿਕਿਉਰਟੀ ਵਾਲਾ ਤਾਂ ਮੇਰੇ ਪਿੱਛੇ ਹੱਥ ਧੋ ਕੇ ਪੈ ਗਿਆ ਸੀਗਾ ਜੀ। ਤੇ ਹੁਣ ਭਾਜੀ ਦੇਖੋ, ਹੁਣ ਮੈਂ ਲਾਇਸੈਂਸ ਬਣਵਾਵਾਂ, 1.5-2 ਲੱਖ ਰੁਪਈਆ ਲਾਵਾਂ ਕਿ ਮੈਂ ਆਪਣਾ ਘਰ ਚਲਾਵਾਂ। ਜੇ ਮੇਰੇ ਕੋਲ ਇੰਨੇ ਪੈਸੇ ਹੋਣ ਤਾਂ ਮੈਂ ਲਾਇਸੈਂਸ ਨਾ ਬਣਵਾ ਲਵਾਂ। ਹੁਣ ਮੇਰੇ ਕੋਲ ਕੰਮ ਇਸ ਕਰਕੇ ਨਹੀਂ ਆ ਰਿਹਾ ਕਿਉਂਕਿ ਲੋਕਾਂ ਨੇ ਇੰਨਾ ਪੈਸਾ ਲਾਇਆ ਲਾਇਸੈਂਸ 'ਤੇ, ਹੁਣ ਮੇਰੇ ਕੋਲ ਲਾਇਸੈਂਸ ਨਹੀਂ ਹੈਗਾ ਤੇ ਮੇਰੇ ਕੋਲ ਪੈਸਾ ਵੀ ਨਹੀਂ ਹੈਗਾ। ਮੇਰੀ ਮਾਂ ਵਿਚਾਰੀ ਕਦੇ ਜਾਂਦੀ ਹੈ ਕੰਮ ਤੇ, ਕਦੇ ਨਹੀਂ ਜਾਂਦੀ।
ਅੱਛਾ ਜੀ, ਅਸੀਂ ਵੀ ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਅਸੀਂ ਰਿਕੁਐਸਟ ਕਰਦੇ ਹਾਂ ਜੀ ਉਹਨਾਂ ਨੂੰ ਕਿ ਇਹ ਜਿਹੜੇ ਵੀਰ ਦੇ ਹਾਲਾਤ ਦਿਖਾਉਣ ਦਾ ਮਤਲਬ ਇਹੀ ਆ ਕਿ ਇਹ ਕਿਸੇ ਕੋਲ ਭੀਖ ਨਹੀਂ ਮੰਗ ਰਹੇ, ਇਹ ਸਿਰਫ ਇੱਕ ਕੰਮ ਮੰਗ ਰਹੇ ਆ, ਹਨਾ। ਅੱਜ ਤੁਸੀਂ ਆਹ ਸਾਹਮਣੇ ਸਾਰਾ ਕੁਝ ਦੇਖਿਆ, ਕਿਉਂਕਿ ਟੀ-ਸ਼ਰਟਾਂ ਪਾ ਕੇ, ਸ਼ਰਟਾਂ ਪਾ ਕੇ ਜਿਹੜਾ ਸ਼ੋਅ ਤੇ ਆ ਜਾਣਾ, ਹਨਾ, ਉੱਥੋਂ ਜੱਜਮੈਂਟ ਨਹੀਂ ਕੋਈ ਕਰ ਸਕਦਾ। ਤੇ ਅੱਜ ਆਪਾਂ ਇਸ ਵੀਰ ਦੇ ਘਰ ਦੇ ਵਿੱਚ ਬੈਠੇ ਹਾਂ। ਘਰ ਤੁਸੀਂ ਦੇਖ ਸਕਦੇ ਆ, ਕਿਸੇ ਟਾਈਮ Babbu Maan ਦੇ ਨਾਲ, ਵੱਡੇ ਵੱਡੇ ਸਿੰਗਰਾਂ ਦੇ ਨਾਲ ਜਿਹੜੇ ਸ਼ੋਅ ਤੇ ਜਾਂਦੇ ਸੀ, ਅੱਜ ਜਿਹੜਾ ਕੰਮ ਨਹੀਂ ਹੈਗਾ, ਘਰ ਦੇ ਹਾਲਾਤ ਵੀ ਨਹੀਂ ਸਹੀ ਹੈਗੇ, ਤੇ ਸਿਰਫ ਇਹ ਇੱਕ ਕੰਮ ਮੰਗਦੇ ਆ। ਕੋਈ ਵੀ ਆਰਗੇਨਾਈਜੇਸ਼ਨ ਆ ਜਾਂ ਕੋਈ ਟੂਰਨਾਮੈਂਟ ਕਰਾਉਂਦੇ ਜਾਂ ਕੁਛ ਵੀ, ਜਾਂ ਕੋਈ ਸਿੰਗਰ ਵੀਰ ਸਾਡੇ ਜਿਹੜੇ ਦੇਖ ਰਹੇ ਆ, ਹਨਾ, ਉਹ ਇਸ ਵੀਰ ਦਾ ਤੁਸੀਂ ਗੂਗਲ ਤੋਂ ਵੀ ਕੱਢ ਸਕਦੇ ਆ, Roshan Bouncer Doraha, ਜਿਹੜਾ ਸਾਰਾ ਕੁਝ ਆਪੇ ਹੀ ਨਿਕਲ ਜਾਣਾ ਹੈ। ਤੇ ਇਸ ਵੀਰ ਨੂੰ ਕੰਮ ਜ਼ਰੂਰ ਦਿਆ ਕਰੋ। ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ ਦਰਸ਼ਕਾਂ ਨੂੰ? ਅੱਜ ਪਲੇਟਫਾਰਮ ਤੇ ਤੁਸੀਂ ਬੈਠੇ Jag Punjabi News ਤੇ, ਤੁਸੀਂ ਵੀ ਇੱਕ ਮੈਸੇਜ ਜ਼ਰੂਰ ਦਿਓ।
ਮੇਰੇ ਅਮਨ ਭਾਜੀ ਆਪਣੇ ਘੱਗੇ ਪਿੰਡ ਤੋਂ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਸੀਗੀ ਜੀ। ਕਦੇ ਕਦੇ ਉਹਨਾਂ ਨੇ 5000 ਪਾਇਆ। ਉੱਦਣ ਜਿੱਦਣ ਸ਼ੋਅ ਤੇ ਜਾਣਾ ਸੀਗਾ ਅਸੀਂ, ਉਹਨਾਂ ਨੇ ਬਿਨਾਂ ਪੁੱਛੇ ਮੇਰੇ ਅਕਾਊਂਟ 'ਚ ਉਹਨਾਂ ਨੇ 5000 ਰੁਪਏ ਪਾਤਾ ਸੀਗਾ। ਤੇ ਫਿਰ ਸਾਡੇ ਲੱਕੀ ਸੰਧੂ ਜੀ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ, ਉਹਨਾਂ ਨੇ ਮੈਨੂੰ ਆਪਣੇ ਨਾਲ ਰੱਖਿਆ ਤੇ ਬਹੁਤ ਜ਼ਿਆਦਾ ਉਹਨਾਂ ਨੇ ਯਾਨੀ ਕਿ ਕਹਿਣ ਦਾ ਮਤਲਬ ਇਹ ਆ ਵੀ ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ ਆ ਤੇ ਸਾਡੇ ਅਮਨਿੰਦਰ ਭਾਜੀ, ਉਹਨਾਂ ਨੇ ਵੀ ਬਹੁਤ ਸਪੋਰਟ ਕੀਤੀ ਆ। ਅਮਨਿੰਦਰ ਸੰਧੂ ਜੀ, ਸਾਡੇ ਲੱਕੀ ਵੀਰ ਦੇ ਛੋਟੇ ਬ੍ਰਦਰ, ਤੇ ਉਹਨਾਂ ਨੇ ਵੀ ਬਹੁਤ ਸਪੋਰਟ ਕੀਤੀ ਆ ਤੇ ਅੱਜ ਵੀ ਉਹ ਸਪੋਰਟ ਕਰਨ ਨੂੰ ਤਿਆਰ ਨੇ, ਸਾਡੇ ਤੋਂ ਭੱਜਦੇ ਨਹੀਂ ਹੈਗੇ। ਤੇ ਮੈਂ ਦਰਸ਼ਕਾਂ ਨੂੰ ਇਹ ਮੈਸੇਜ ਦਊਂਗਾ ਵੀ ਜਿੱਦਾਂ ਮੇਰੀ ਸਿਕਿਉਰਿਟੀ ਪਹਿਲਾਂ ਚੱਲਦੀ ਸੀ ਨਾ, ਇਹ ਬਸ ਹੱਥ ਜੋੜ ਕੇ ਬੇਨਤੀ ਆ ਵੀ ਉੱਦਾਂ ਮੇਰੀ ਸਿਕਿਉਰਿਟੀ ਨੂੰ ਚਲਾਓ ਤੇ ਬਾਕੀ ਕਿ ਮੈਂ ਰੋਟੀ ਖਾਣ ਜੋਗਾ ਹੋ ਜਾਵਾਂ। ਹਾਂਜੀ ਭਾਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ Jag Punjabi News ਤੇ ਗੱਲ ਕਰਨ ਦੇ ਲਈ। ਔਰ ਜੇ ਆਪਾਂ ਕੁਝ ਨਹੀਂ ਕਰ ਸਕਦੇ, ਕੋਈ ਕੁਛ ਜਿੰਨੇ ਵੀ ਦੁਨੀਆ ਦੇਖ ਰਹੀ ਆ, ਉਹਦੇ ਵਿੱਚੋਂ ਬਹੁਤ ਸਪੋਰਟ ਕਰ ਸਕਦੇ ਆ, ਬਹੁਤ ਨਹੀਂ ਕਰ ਸਕਦੇ। ਜਿਹੜੇ ਕੁਝ ਵੀ ਨਹੀਂ ਕਰ ਸਕਦੇ, ਉਹ ਇੱਕ ਕੰਮ ਜ਼ਰੂਰ ਕਰਿਓ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋਗੇ, ਇਹ ਇੱਕ ਦਿਨ ਜਿਹੜੀ ਇਹ ਵੀਡੀਓ ਉਸ ਲੋਕਾਂ ਤੱਕ ਵੀ, ਉਸ ਵੀਰਾਂ ਤੱਕ, ਉਸ ਭੈਣਾਂ ਤੱਕ ਵੀ ਪਹੁੰਚ ਜਾਏਗੀ ਜਿਹੜੇ ਇਹ ਰੋਸ਼ਨ ਵੀਰ ਨੂੰ ਸਾਡੇ ਨੂੰ ਜਿਹੜੀ ਸਪੋਰਟ ਕਰ ਸਕਦੇ ਆ ਜੀ। ਸਪੈਸ਼ਲ ਇਸ ਵੀਰ ਦਾ ਫੋਨ ਆਇਆ ਸੀ ਔਰ ਸਪੈਸ਼ਲ ਇਸ ਵੀਰ ਦੇ ਕੋਲ ਅਸੀਂ ਆਏ ਆ ਕਿ ਜਿਹੜੇ ਲਾਈਵ ਜਿਹੜੇ ਹਾਲਾਤ ਆ ਇਸ ਵੀਰ ਦੇ ਦਿਖਾਏ ਜਾਣ, ਤਾਂ ਜੋ ਦੇਖ ਕੇ ਜਿੰਨੇ ਵੀ ਇਹਨਾਂ ਨੂੰ ਕੰਮ ਦੇ ਸਕਦੇ ਆ, ਉਹ ਕੰਮ ਜ਼ਰੂਰ ਦੇਣ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।